ਪਰਮਾਤਮਾ ਤੱਕ ਪਹੁੰਚ ਕੀਤੀ ਹੈ ਨਾ, ਜਦੋਂ ਆਪਾਂ ਉਹਨਾਂ ਦੇ ਚਰਨਾਂ 'ਚ ਪਹੁੰਚਦੇ ਹਾਂ, ਆਪਾਂ ਗੁਰੂ ਗ੍ਰੰਥ ਸਾਹਿਬ ਚਰਨਾਂ 'ਚ ਬੈਠੇ ਹਾਂ, ਇਹ 'ਚ ਭਗਤਾਂ ਦੀ ਬਾਣੀ ਹੈ, ਗੁਰੂਆਂ ਦੀ ਬਾਣੀ ਹੈ, ਭੱਟਾਂ ਦੀ ਬਾਣੀ ਹੈ, ਸਿੱਖਾਂ ਦੀ ਬਾਣੀ। ਹੁਣ ਆਪਾਂ ਚਰਨਾਂ 'ਚ ਬੈਠੇ ਸਾਨੂੰ ਕੀ ਸਿਖਾਉਣ ਡਏ ਨੇ? ਗੁਰਮਤਿ ਰਾਮ ਬੁਲਾਏ, ਸਾਨੂੰ ਗੁਰਮਤਿ ਦੇ ਕੇ, ਗੁਰੂ ਆਪਣੀ ਮੱਤ ਦੇ ਕੇ ਤੇ ਸਾਡੇ ਅੰਦਰੋਂ ਉਸ ਪਰਮਾਤਮਾ ਦਾ ਨਾਮ ਬੁਲਾਉਂਦੇ ਨੇ ਵੀ ਤੁਸੀਂ ਵਾਹਿਗੁਰੂ ਵਾਹਿਗੁਰੂ ਕਰੋ, ਪਰ ਇਸ ਢੰਗ ਨਾਲ ਕਰੋ, ਆਪਣੀ ਮਰਜ਼ੀ ਨਾਲ ਨਾ ਕਰੋ, ਸੰਸਾਰੀ ਪਦਾਰਥਾਂ ਨਾਲ ਜੁੜ ਕੇ ਵਾਹਿਗੁਰੂ ਵਾਹਿਗੁਰੂ ਨਾ ਕਰੋ, ਆਪਣੀ ਮਨ ਬਿਰਤੀ ਨੂੰ ਪਰਮਾਤਮਾ ਦੀ ਯਾਦ ਵਿੱਚ ਲਿਆਓ। ਕਿਤੇ ਫਿੱਕਾ ਹੀ ਨਾ ਵਾਹਿਗੁਰੂ ਵਾਹਿਗੁਰੂ ਕਰੀ ਜਾਇਓ ਜੇ, ਮਿੱਠਾ ਪਾ ਲਓ ਵਿੱਚ, ਚਾਹ ਤੇ ਚਾਹ ਬਣਾਤੀ ਪਰ ਮਿੱਠਾ ਪਾਉਣਾ ਹੈ, ਇਹਦਾ ਮਤਲਬ ਵਾਹਿਗੁਰੂ ਵਾਹਿਗੁਰੂ ਕਰਕੇ ਗੁਰੂ ਦੀ ਮੱਤ ਵਿੱਚ ਪਾਉਣੀ ਹੈ। ਜੋ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ, ਜ਼ਿੰਦਗੀ ਉਸ ਢੰਗ ਨਾਲ ਜੀਣੀ ਹੈ। ਗੁਰੂ ਸਾਹਿਬਾਂ ਨੇ ਕਿਹਾ, ਦੇਖੋ ਸੋਚਣ ਵਾਲੀ ਗੱਲ ਸੀ, ਰੋਜ਼ ਦਿਹਾੜੀ ਜਾ ਕੇ ਮੈਂ ਕਹਿੰਦਾ ਰਿਹਾ ਮੇਰਾ ਕੰਮ ਕਰ ਦਿਓ, ਮੇਰਾ ਕੰਮ ਕਰ ਦਿਓ, ਮੇਰਾ ਕੰਮ ਕਰ, ਬਸ ਸੁਣਿਆ ਹੀ ਨਹੀਂ। ਵੀ ਗੁਰੂ ਸਾਹਿਬਾਂ ਮੈਨੂੰ ਕਹਿ ਤੇ ਡੇ, ਲੇਖ ਨਾ ਮਿੱਟੀ ਹੈ ਸਖੀ, ਜੋ ਲਿਖਿਆ ਕਰਤਾਰ, ਜੋ ਲਿਖਿਆ ਮਿਟਣਾ ਨਹੀਂ। ਮਨ ਨਹੀਂ ਮੰਨਿਆ, ਮਨ ਦੀ ਬਿਰਤੀ ਨਹੀਂ ਬਣੀ, ਗੁਰਮਤਿ ਹਾਸਲ ਹੀ ਨਹੀਂ ਕੀਤੀ। ਅਸੀਂ ਗੁਰਮਤਿ ਤੋਂ ਦੂਰ ਰਹਿ ਗਏ। ਉਹ ਦੂਰ ਰਹਿਣ ਕਰਕੇ ਨਾ ਸਾਡੇ ਮਨ ਵਿੱਚ ਇਹੀ ਟਿਕਿਆ ਰਿਹਾ ਕਿ ਜੇ ਮੈਂ ਗੁਰੂ ਨੂੰ ਦੱਸਿਆ ਹੀ ਨਹੀਂ, ਪੰਕਤੀ ਮੈਂ ਪੜ੍ਹ ਲਈ, ਬਿਨ ਬੋਲਿਆ ਸਭ ਕੁਝ ਜਾਣਦਾ ਕਿਸ ਆਗੇ ਕੀਜੇ ਅਰਦਾਸ, ਮਨ ਮੰਨਿਆ ਹੀ ਨਹੀਂ, ਮੰਨਿਆ। ਵਿਚਾਰ ਕਰਨੀ, ਜਿੰਨਾ ਚਿਰ ਵਿਚਾਰ ਨਹੀਂ ਕਰੋਗੇ ਨਾ, ਓਨਾ ਚਿਰ ਗੱਲ ਨਹੀਂ ਬਣਨੀ। ਜਿਵੇਂ ਜਿਵੇਂ ਆਪ ਜੀ ਵਿਚਾਰ ਕਰੋਗੇ, ਜਿਵੇਂ ਜਿਵੇਂ ਆਪ ਜੀ ਅੰਦਰ ਤੱਕ ਜਾਓਗੇ, ਗੁਰਬਾਣੀ ਦੇ ਤਹਿ ਤੱਕ ਜਾਓਗੇ, ਤੇ ਤਹਿ ਤੱਕ ਤਾਂ ਜਾਇਆ ਜਾਣਾ ਜਦੋਂ ਤੁਸੀਂ ਗੁਰਬਾਣੀ ਪੜ੍ਹਦੇ ਹੋ ਤਾਂ ਮਨ ਵਿੱਚ ਐਨ ਇੱਕ ਚੀਜ਼ ਧਾਰ ਲਓ ਕਿ ਮੈਂ ਗੁਰਬਾਣੀ ਪੜ੍ਹਨ ਲੱਗਾ, ਮੈਂ ਗੁਰੂ ਦਾ ਹੋ ਕੇ ਗੁਰਬਾਣੀ ਪੜ੍ਹਨੀ। ਮਨ ਵਿੱਚ ਸਤਿਗੁਰ ਕੇ ਪਾਸ ਤਿਸ ਸੇਵਕ ਹੈ ਕਾਰਜ ਰਸ। ਮਨ ਵੇਚ ਦਿਓ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ, ਮਨ ਕੀ ਹੈ? ਮੇਰੀ ਮੱਤ, ਆਪਣੀ ਮੱਤ ਛੱਡ ਦਿਓ, ਆਪਣੀ ਮੱਤ ਗੁਰੂ ਚਰਨਾਂ 'ਚ ਭੇਟ ਕਰ ਦਿਓ। ਠੀਕ ਹੈ, ਦੇਖੋ ਨਾ ਆਪ ਜੀ ਨੇ ਵਿਚਾਰ ਕਰਨੀ।